ਮੋਹਾਲੀ ਦੇ ਚੰਡੀਗੜ੍ਹ ਦੇ ਬਾਰਡਰ ਨੇ, ਉਹ ਸੀਲ ਕੀਤੇ ਹੋਏ ਆ। ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ, ਸਾਰੇ ਪਾਸੇ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਪੁਲਿਸ ਮੁਲਾਜ਼ਮਾਂ ਨੂੰ ਹਦਾਇਤਾਂ ਨੇ ਕਿ ਕਿਸਾਨਾਂ ਦੀ ਗੱਡੀ ਜਿਹੜੀ ਹੈ ਜਾਂ ਕਿਸਾਨਾਂ ਦੇ ਟਰੈਕਟਰ ਹੈ, ਉਹ ਨਹੀਂ ਜਾਣੇ ਚਾਹੀਦੇ। ਵਾਟਰ ਕੈਨਨ ਖੜੇ ਆ, ਵੱਡੇ ਵੱਡੇ ਟਿੱਪਰ ਖੜੇ ਆ ਕਿ ਜੇ ਟਰੈਕਟਰ ਟਰਾਲੀਆਂ ਆਉਣ ਤਾਂ ਟਿੱਪਰ ਲਗਾ ਕੇ ਸੜਕ ਦੇ ਉੱਪਰ ਇਹ ਸੜਕ ਕਿਸੇ ਵਕਤ ਵੀ ਬਲੌਕ ਕੀਤੀ ਜਾ ਸਕਦੀ ਆ। ਕਿਸਾਨ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਪੁਲਿਸ ਲੱਗੀ ਹੋਈ ਹੈ। ਬਹੁਤ ਸਾਰੇ ਕਿਸਾਨ ਲੀਡਰਾਂ ਨੂੰ ਡਿਟੇਨ ਕੀਤਾ ਗਿਆ ਹੈ, ਅੰਡਰਗਰਾਉਂਡ ਹੋਏ ਹੋਏ ਆ ਕਈ ਕਿਸਾਨ ਲੀਡਰ। ਤਾਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਨਾਲ ਮੀਟਿੰਗ ਹੋਈ, ਮੀਟਿੰਗ ਟੁੱਟ ਗਈ ਸੀ ਔਰ ਉਸ ਤੋਂ ਬਾਅਦ ਕਿਸਾਨ ਕਹਿ ਰਹੇ ਸੀ ਕਿ ਅਸੀਂ ਚੰਡੀਗੜ੍ਹ ਪਹੁੰਚਾਂਗੇ, ਚੰਡੀਗੜ੍ਹ ਪਹੁੰਚ ਕੇ ਪ੍ਰੋਟੈਸਟ ਕਰਾਂਗੇ ਆਪਣੀਆਂ ਮੰਗਾਂ ਨੂੰ ਲੈ ਕੇ। ਔਰ ਅੱਜ ਚੰਡੀਗੜ੍ਹ ਪਹੁੰਚਣ ਦੀ ਕਾਲ ਸੀਗੀ, ਪਰ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਜੋ ਮੋਹਾਲੀ ਦੇ ਚੰਡੀਗੜ੍ਹ ਦੇ ਬਾਰਡਰ ਨੇ, ਉਹ ਸੀਲ ਕੀਤੇ ਹੋਏ ਆ। ਮੋਹਾਲੀ ਚੰਡੀਗੜ੍ਹ ਦੇ ਬਾਰਡਰਾਂ ਤੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ, ਸਾਰੇ ਪਾਸੇ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਜੀਰਕਪੁਰ ਤੋਂ ਜੋ ਮੋਹਾਲੀ ਨੂੰ ਸੜਕ ਜਾਂਦੀ ਹੈ, ਮੇਨ ਸੜਕ ਹੈ ਜਿਹੜੀ ਏਅਰਪੋਰਟ ਏਅਰਪੋਰਟ ਰੋਡ ਹੈ, ਔਰ ਉਸ ਰੋਡ ਦੇ ਹਾਲਾਤ ਕੀ ਨੇ ਉਹ ਅਸੀਂ ਤੁਹਾਨੂੰ ਦਿਖਾਉਣੇ ਕਿ ਲੰਬਾ ਜਾਮ ਲੱਗਿਆ ਹੋਇਆ ਔਰ ਇਸ ਦੇ ਨਾਲ ਹੀ ਪੁਲਿਸ ਹਰ ਪਾਸੇ ਮੁਸਤੈਦ ਹੈ, ਪੁਲਿਸ ਹਰ ਪਾਸੇ ਤਾਇਨਾਤ ਕੀਤੀ ਹੋਈ ਹੈ, ਹਰੇਕ ਚੌਂਕ ਦੇ ਉੱਪਰ ਪੁਲਿਸ ਤਾਇਨਾਤ ਹੈ। ਇਹ ਐਂਟਰੀ ਪੁਆਇੰਟ ਹੈ, ਕਿਉਂਕਿ ਇੱਧਰ ਵੀ ਦੇਖੋਗੇ ਤੁਸੀਂ ਤਾਂ ਇਹ ਐਂਟਰੀ ਪੁਆਇੰਟ ਹੈ ਜਿਹੜਾ ਕਿ ਜ਼ੀਰਕਪੁਰ ਹੋਵੇ, ਚਾਹੇ ਅੰਬਾਲਾ ਹੋਵੇ, ਪਟਿਆਲਾ ਹੋਵੇ, ਛੱਤਬੀੜ ਦੀਆਂ ਲਾਈਟਾਂ ਤੋਂ ਜੋ ਅੱਗੇ ਏਅਰਪੋਰਟ ਚੌਂਕ ਨੂੰ ਸੜਕ ਜਾਂਦੀ ਹੈ, ਤਾਂ ਉੱਥੋਂ ਦੀਆਂ ਇਹ ਤਸਵੀਰਾਂ ਨੇ ਜਿੱਥੇ ਸਾਰੇ ਪਾਸੇ ਜਾਮ ਲੱਗਿਆ ਨਜ਼ਰ ਆ ਰਿਹਾ। ਔਰ ਇੱਧਰਲੇ ਬੰਨੇ ਤੁਸੀਂ ਦੇਖੋਗੇ ਤਾਂ ਸਾਰੇ ਪਾਸੇ ਪੁਲਿਸ ਨਜ਼ਰ ਆ ਰਹੀ ਹੈ, ਬਕਾਇਦਾ ਤੌਰ ਤੇ ਨਾਕੇ ਲੱਗੇ ਹੋਏ ਹਰ ਥਾਂ ਤੇ ਤੁਹਾਨੂੰ ਨਜ਼ਰ ਆ ਜਾਣਗੇ। ਪੁਲਿਸ ਹੀ ਪੁਲਿਸ ਲੱਗੀ ਹੈ ਕਿਉਂਕਿ ਕੋਈ ਕਿਸਾਨਾਂ ਦੀ ਗੱਡੀ ਜਾਂ ਕੋਈ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਮੌਕੇ ਤੇ ਨਾ ਪਹੁੰਚ ਸਕਣ। ਸੀਨੀਅਰ ਅਫਸਰ ਵੀ ਮੌਕੇ ਤੇ ਪਹੁੰਚੇ ਹੋਏ ਆ, ਐਸਐਸਪੀ ਮੌਕੇ ਤੇ ਪਹੁੰਚੇ ਹੋਏ ਆ ਔਰ ਜੋ ਪੁਲਿਸ ਮੁਲਾਜ਼ਮ ਹੈ ਉਹਨਾਂ ਦੇ ਨਾਲ ਮੌਕੇ ਤੇ ਮੀਟਿੰਗ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ ਕਿ ਐਸਐਸਪੀ ਦੀਪਕ ਪਾਰਿਕ ਮੌਕੇ ਦੇ ਉੱਪਰ ਨੇ ਔਰ ਸੀਨੀਅਰ ਅਫਸਰਾਂ ਨੂੰ ਹਦਾਇਤਾਂ ਦੇ ਕੇ, ਪੁਲਿਸ ਮੁਲਾਜ਼ਮਾਂ ਨੂੰ ਹਦਾਇਤਾਂ ਦੇ ਕੇ ਇੱਥੋਂ ਰਵਾਨਾ ਹੋ ਰਹੇ ਆ। ਤਾਂ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੋਹਾਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਦੀ ਤਸਵੀਰ ਦੇਖਣ ਨੂੰ ਮਿਲ ਰਹੀ ਹੈ। ਇਸੇ ਤਰੀਕੇ ਦੇ ਨਾਲ ਲੰਬਾ ਜਾਮ ਲੱਗਿਆ ਹੋਇਆ ਹਰ ਪਾਸੇ ਨਜ਼ਰ ਆ ਰਿਹਾ ਹੈ। ਪੁਲਿਸ ਅਧਿਕਾਰੀ ਮੌਕੇ ਦੇ ਉੱਪਰ ਨੇ, ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਔਰ ਹਰ ਪਾਸੇ ਹਰੇਕ ਚੌਂਕ ਤੇ ਇਹੋ ਜਿਹੀ ਸਿਚੁਏਸ਼ਨ ਤੁਹਾਨੂੰ ਦੇਖਣ ਨੂੰ ਮਿਲੂਗੀ। ਹਰ ਥਾਂ ਤੇ ਇਸੇ ਤਰੀਕੇ ਨਾਲ ਬੈਰੀਕੇਟਿੰਗ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਔਰ ਕਿਉਂਕਿ ਜਿਹੜਾ ਮੇਨ ਪੁਆਇੰਟਸ ਨੇ ਜਿਹੜੇ ਮੋਹਾਲੀ ਨੂੰ ਜਾਂ ਚੰਡੀਗੜ੍ਹ ਨੂੰ ਕਨੈਕਟ ਕਰਦੇ ਆ, ਉਹਨਾਂ ਪੁਆਇੰਟਸ ਦੇ ਉੱਪਰ ਇਸੇ ਤਰੀਕੇ ਨਾਲ ਲੰਬਾ ਜਾਮ ਲੱਗਿਆ ਹੋਇਆ, ਕਿਉਂਕਿ ਇਸ ਪਾਸੇ ਵੀ ਤੁਸੀਂ ਦੇਖੋਗੇ ਤਾਂ ਪਿਛਲੇ ਬੰਨੇ ਲੰਬਾ ਫਿਰ ਜਾਮ ਲੱਗ ਚੁੱਕਿਆ, ਕਿਉਂਕਿ ਅੱਗੇ ਐਸਐਸਪੀ ਦੀ ਗੱਡੀ ਵੀ ਖੜੀ ਆ ਔਰ ਉਸ ਤੋਂ ਅੱਗੇ ਵੀ ਜੇ ਅਸੀਂ ਅਗਲੀਆਂ ਲਾਈਟਸ ਦੀ ਗੱਲ ਕਰਦੇ ਹਾਂ ਤਾਂ ਉੱਥੇ ਵੀ ਇਸੇ ਤਰੀਕੇ ਦੇ ਨਾਲ ਲੰਬੇ ਲੰਬੇ ਜਾਮ ਲੱਗੇ ਹੋਏ ਨਜ਼ਰ ਆ ਰਹੇ ਆ। ਤਾਂ ਬਕਾਇਦਾ ਤੌਰ ਤੇ ਪੁਲਿਸ ਮੁਲਾਜ਼ਮਾਂ ਨੂੰ ਹਦਾਇਤਾਂ ਨੇ ਕਿ ਕਿਸਾਨਾਂ ਦੀ ਗੱਡੀ ਜਿਹੜੀ ਹੈ ਜਾਂ ਕਿਸਾਨਾਂ ਦੇ ਟਰੈਕਟਰ ਹੈ, ਉਹ ਨਹੀਂ ਜਾਣੇ ਚਾਹੀਦੇ। ਔਰ ਇਸ ਦੇ ਨਾਲ ਹੀ ਕਿਉਂਕਿ ਮੀਟਿੰਗ ਜੋ ਹੋਈ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਨਾਲ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਦੀ ਸੰਯੁਕਤ ਕਿਸਾਨ ਮੋਰਚੇ ਦੀ ਸੀਨੀਅਰ ਲੀਡਰਸ਼ਿਪ ਉਸ ਮੀਟਿੰਗ ਦੇ ਵਿੱਚ ਸੀਗੀ ਔਰ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ ਜੋ ਇੱਕ ਗੱਲ ਕਹੀ ਗਈ ਕਿ ਜਾਂ ਤਾਂ ਫਿਰ ਧਰਨਾ ਕਿਉਂ ਲਗਾਉਣਾ ਤੁਸੀਂ, ਜਦੋਂ ਗੱਲਬਾਤ ਆਪਣੀ ਚੱਲ ਹੀ ਰਹੀ ਹੈ? ਤਾਂ ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਵੀ ਬਿਆਨ ਆਇਆ ਕਿ ਇਸ ਤਰੀਕੇ ਨਾਲ ਧਰਨੇ ਮੁਜ਼ਾਹਰੇ ਜਾਂ ਬਿਨਾਂ ਗੱਲ ਤੋਂ ਧਰਨੇ ਨਹੀਂ ਲਾਉਣੇ ਚਾਹੀਦੇ। ਇਹ ਇਹ ਤਰਕ ਸੀਗਾ ਮੁੱਖ ਮੰਤਰੀ ਦਾ। ਉਹਨਾਂ ਨੇ ਕਿਹਾ ਕਿ ਫਿਰ ਲੋਕ ਖੱਜਲ ਖੁਆਰ ਹੁੰਦੇ ਆ। ਕੱਲ ਉਹਨਾਂ ਦਾ ਬਿਆਨ ਵੀ ਆਇਆ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦਾ। ਤਾਂ ਕਿਸਾਨ ਲੀਡਰਾਂ ਦੇ ਘਰਾਂ ਦੇ ਬਾਹਰ ਵੀ ਪੁਲਿਸ ਲੱਗੀ ਹੋਈ ਹੈ। ਬਹੁਤ ਸਾਰੇ ਕਿਸਾਨ ਲੀਡਰਾਂ ਨੂੰ ਡਿਟੇਨ ਕੀਤਾ ਗਿਆ ਹੈ, ਅੰਡਰਗਰਾਉਂਡ ਹੋਏ ਹੋਏ ਆ ਕਈ ਕਿਸਾਨ ਲੀਡਰ। ਤਾਂ ਇਸ ਤਰੀਕੇ ਦੀ ਤਿਆਰੀ ਹੈ ਪੁਲਿਸ ਦੀ। ਤਾਂ ਸਾਰੇ ਪਾਸੇ ਪੁਲਿਸ ਹੀ ਪੁਲਿਸ ਤੁਹਾਨੂੰ ਤਾਇਨਾਤ ਹੋਈ ਹੋਈ ਨਜ਼ਰ ਆ ਰਹੀ ਹੈ। ਮੋਹਾਲੀ ਦੇ ਜਿੱਥੇ ਐਂਟਰੀ ਪੁਆਇੰਟ ਨੇ ਉੱਥੇ ਜਾਂ ਜਿੱਥੇ ਚੰਡੀਗੜ੍ਹ ਦੇ ਐਂਟਰੀ ਪੁਆਇੰਟਸ ਨੇ ਉੱਥੇ ਵੀ ਇਸ ਤਰੀਕੇ ਦੇ ਨਾਲ ਇੰਤਜ਼ਾਮ ਨੇ। ਇਸ ਪਾਸੇ ਦੇਖੋਗੇ ਤੁਸੀਂ ਤਾਂ ਇਸ ਪਾਸੇ ਇੱਧਰ ਦੀ ਤਸਵੀਰ ਵੀ ਦਿਖਾ ਦਿੰਦੇ ਹਾਂ। ਇਸ ਪਾਸੇ ਬੈਰੀਕੇਟਿੰਗ ਕੀਤੀ ਹੋਈ ਹੈ ਔਰ ਇਸ ਤੋਂ ਬਾਅਦ ਫਿਰ ਅਗਲੇ ਪਾਸੇ ਵੀ ਬੈਰੀਕੇਟਿੰਗ ਆ। ਅੱਗੇ ਵਾਟਰ ਕੈਨਨ ਖੜੇ ਆ, ਖਾਲੀ ਟਿੱਪਰ ਉਹ ਵੀ ਖੜੇ ਆ। ਤਾਂ ਸਾਹਮਣੇ ਇੱਥੋਂ ਅੱਠ ਕਿਲੋਮੀਟਰ ਦੂਰ ਆ ਮੋਹਾਲੀ ਦਾ ਜੋ ਏਅਰਪੋਰਟ ਹੈ, ਉਹ ਅੱਠ ਕਿਲੋਮੀਟਰ ਦੂਰ ਆ ਇਸ ਥਾਂ ਤੋਂ, ਇਸ ਪੁਆਇੰਟ ਤੋਂ। ਇਹ ਯਾਨੀ ਕਿ ਮੇਨ ਰੋਡ ਆ ਜਿਹੜੀ ਏਅਰਪੋਰਟ ਨੂੰ ਕਨੈਕਟ ਕਰਦੀ ਹੈ, ਜਿਹੜੀ ਅੱਗੇ ਮੋਹਾਲੀ ਨੂੰ ਕਨੈਕਟ ਕਰਦੀ ਹੈ, ਖਰੜ ਨੂੰ ਕਨੈਕਟ ਕਰਦੀ ਹੈ। ਇਸੇ ਰੂਟ ਤੋਂ ਹੋ ਕੇ ਤੁਸੀਂ ਲੁਧਿਆਣਾ ਜਾਣਾ ਚਾਹੋ ਤਾਂ ਲੁਧਿਆਣਾ ਜਾ ਸਕਦੇ ਹੋ ਤੇ ਚੰਡੀਗੜ੍ਹ ਨੂੰ ਕਨੈਕਟ ਕਰਨ ਵਾਲੀ ਵੀ ਮੇਨ ਇਹ ਰੋਡ ਹੈਗੀ ਹੈ। ਤਾਂ ਮੇਨ ਇਸ ਐਂਟਰੀ ਪੁਆਇੰਟ ਦੇ ਉੱਪਰ ਵੱਡਾ ਜਾਮ ਲੱਗਿਆ ਹੋਇਆ ਵੱਖ-ਵੱਖ ਥਾਵਾਂ ਤੇ। ਪਹਿਲਾਂ ਇੱਥੇ ਜਾਮ ਸੀ ਔਰ ਇਸ ਤੋਂ ਬਾਅਦ ਫਿਰ ਅੱਗੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਲਾਈਟਸ ਅੱਜ ਬੰਦ ਕੀਤੀਆਂ ਹੋਈਆਂ ਔਰ ਉੱਥੇ ਜਾਮ ਲੱਗੇ ਹੋਏ ਨਜ਼ਰ ਆ ਰਹੇ ਆ। ਤਾਂ ਇਸ ਪਾਸੇ ਵੀ ਦੇਖੋਗੇ ਤੁਸੀਂ ਵਾਟਰ ਕੈਨਨ ਖੜੇ ਆ, ਵੱਡੇ ਵੱਡੇ ਟਿੱਪਰ ਖੜੇ ਆ ਕਿ ਜੇ ਟਰੈਕਟਰ ਟਰਾਲੀਆਂ ਆਉਣ ਤਾਂ ਟਿੱਪਰ ਲਗਾ ਕੇ ਸੜਕ ਦੇ ਉੱਪਰ ਇਹ ਸੜਕ ਕਿਸੇ ਵਕਤ ਵੀ ਬਲੌਕ ਕੀਤੀ ਜਾ ਸਕਦੀ ਆ। ਪਰ ਇੰਜ ਲੱਗਦਾ ਕਿ ਸ਼ਾਇਦ ਕਿਸਾਨ ਇੱਥੋਂ ਤੱਕ ਪਹੁੰਚ ਨਹੀਂ ਪਾਉਣਗੇ, ਕਿਉਂਕਿ ਜ਼ਿਆਦਾਤਰ ਕਿਸਾਨ ਲੀਡਰ ਜੋ ਨੇ ਉਹ ਡਿਟੇਨ ਕੀਤੇ ਹੋਏ ਆ, ਹਾਊਸ ਅਰੈਸਟ ਕੀਤੇ ਹੋਏ ਆ। ਜੋਗਿੰਦਰ ਸਿੰਘ ਉਗਰਾਹਾਂ ਹੋਣਾ ਦਾ ਵੀ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਕਿਸਾਨ ਤੁਰਨ ਆਪੋ ਆਪਣੇ ਘਰਾਂ ਨੂੰ ਜਾਣ, ਪਰ ਜੋ ਕਿਸਾਨ ਹੈ ਜਿੱਥੇ ਵੀ ਪੁਲਿਸ ਰੋਕੇ ਉੱਥੇ ਸਾਈਡ ਤੇ ਉਹ ਬੈਠ ਜਾਣ। ਇਸ ਤਰ੍ਹਾਂ ਦਾ ਉਹਨਾਂ ਦਾ ਬਿਆਨ ਆਇਆ। ਬਲਬੀਰ ਸਿੰਘ ਰਾਜੇਵਾਲ ਹੋਣਾ ਦਾ ਬਿਆਨ ਆਇਆ। ਸਾਰੇ ਕਿਸਾਨ ਆਗੂਆਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨ ਚੰਡੀਗੜ੍ਹ ਪਹੁੰਚਣ, ਵੱਧ ਤੋਂ ਵੱਧ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਕੂਚ ਕਰਨ ਚੰਡੀਗੜ੍ਹ ਨੂੰ। ਤਾਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਉਹ ਪ੍ਰੋਟੈਸਟ ਕਰਨ ਵਾਸਤੇ ਕਿਸਾਨਾਂ ਨੇ ਇੱਥੇ ਪਹੁੰਚਣਾ ਸੀਗਾ, ਪਰ ਪੁਲਿਸ ਦੇ ਵੱਲੋਂ ਤਕੜੇ ਇੰਤਜ਼ਾਮ ਕਰ ਦਿੱਤੇ ਗਏ ਆ। ਪੁਲਿਸ ਦੇ ਵੱਲੋਂ ਹੈਵੀ ਬੈਰੀਕੇਟਿੰਗ ਕਰ ਦਿੱਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੱਖ-ਵੱਖ ਪੁਆਇੰਟਸ ਤੇ ਤਾਇਨਾਤ ਕਰ ਦਿੱਤੇ ਆ ਤਾਂ ਕਿ ਕਿਸਾਨ ਚੰਡੀਗੜ੍ਹ ਨਾ ਪਹੁੰਚ ਸਕਣ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.